ਪਣ ਤੁਮਰਾਈਆ ਜੀ ਮੈਂ ਸਤਨਾਮ ਸਿੰਘ ਤੁਮਰਾਈ ਦਾ ਵਾਸੀ ਆ ਸਾਡੀ 72 73 ਸਾਲ ਦੀ ਉਮਰ ਹੋ ਗਈ ਆ ਸਾਡੀ ਹੋਸ ਤੋਂ ਪਹਿਲਾਂ ਦਾ ਪੁਲ ਬਣਿਆ ਜੀ ਇਹ ਬਿਲਕੁਲ ਪੁਲ ਥੱਲੇ ਖਤਮ ਹੋ ਗਿਆ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਆ ਜਿਹੜੀ ਸ਼ਰਾਬ ਫੈਕਟਰੀ ਬਣੀ ਆ ਉਹਦੇ ਤੇ ਬਹੁਤ ਬੜੇ ਬੜੇ ਤਗੜੇ ਟਾਵਰ ਤੇ ਗੱਡੀਆਂ ਬਹੁਤ ਭਾਰੀ ਗੱਡੀਆਂ ਆਂਦੀਆਂ ਨੇ ਜਿਸ ਕਾਰਨ ਇਹ ਗੱਡੀਆਂ ਦੇ ਚੱਕੀ ਚੋਂ ਕਰਸਲਾ ਨਹੀਂ ਗੱਡੀਆਂ 10 12 18 19 ਗੱਡੀਆਂ ਆਂਦੀਆਂ ਬਹੁਤ ਜ਼ਿਆਦਾ ਇਹ ਪੋਲ ਬਹੁਤ ਕਮਜ਼ੋਰ ਹੋਇਆ ਜਿਹੜਾ ਪੋਲ ਬਣਿਆ ਨਵਾਂ ਉਹ ਬਿਲਕੁਲ ਹੀ ਖਤਮ ਆ ਪੋਲ ਉਹ ਜਿਸ ਵੇਲੇ ਗੱਡੀ ਲੰਘਦੀ ਹੈ ਜੰਪ ਕਰਦਾ ਇਸ ਕਰਕੇ ਸੈਂਟਰ ਤੋਂ ਕਰਾ ਕੇ ਹੋ ਗਿਆ ਸੀ ਨਵਾਂ ਪੋਲ ਜਿਹੜਾ ਬਣਿਆ ਹੁਣ ਲੋਹੇ ਦਾ ਉਹ ਕਰੈਕ ਹੋ ਗਿਆ ਸੀ ਤੇ ਦੂਸਰਾ ਪੋਲ ਤੇ ਬਿਲਕੁਲ ਖਾਰ ਖਾ ਕੇ ਪਬਲਿਕ ਦਾ ਨੁਕਸਾਨ ਹੋਣ ਦਾ ਖਤਰਾ ਹੋ ਗਿਆ ਸੀ ਸਾਡੇ ਸਰਪੰਚ ਸਾਹਿਬ ਤਮੜਾਈ ਦੇ ਸਰਪੰਚ ਸਾਹਿਬ ਨੇ ਰਾਤ ਆ ਕੇ ਉਸੇ ਵੇਲੇ ਆ ਕੇ ਅਫਸਰਾਂ ਨੂੰ ਇਨਫਰਮੇਸ਼ਨ ਦੇ ਕੇ ਤੇ ਮੜ ਕੇ ਜੀਸੀਪੀ ਲਈ ਆ ਕੇ ਦੂਸਰਾ ਪੋਲ ਚਾਲੂ ਕਰਾਇਆ ਕਿ ਲੱਗਦਾ ਭਾਈ ਉਹ ਪੁਲ ਕਾਫੀ ਦਿਨ ਦਾ ਬਣਦਾ ਕੀ ਉਹ ਖਰਾਬ ਹੈ ਕੋਈ ਉੱਥੇ ਸਹੀ ਨਹੀਂ ਬਣਿਆ ਜਣਾ ਕਿਉਂ ਕਿਹੜਾ ਜੀ ਜਿਹੜਾ ਨਵਾਂ ਪੁਲ ਬਣਿਆ ਉਹ ਜੇ ਹੁਣ ਬਣਾਇਆ ਵਾ ਬਿਲਕੁਲ ਹੀ ਬੇਕਾਰ ਬਣਿਆ ਉਹ ਵਿਚ ਬੱਚੋ ਹੀਰਾ ਫੇਰੀ ਲੁੱਟ ਖੋਚੜ ਬੜੀ ਹੋਈ ਆ ਸਾਰਾ ਮਾਲ ਮਟੀਰੀਅਲ ਖਾ ਗਏ ਆ ਕੱਖ ਨਹੀਂ ਬਣਿਆ ਪੁਲ ਪੁਲ ਜਿੰਮੇਵਾਰ ਕੌਣ ਆ ਜਿੰਮੇਵਾਰ ਸਰਕਾਰ ਜਿੰਮੇਵਾਰ ਆ ਜਿਹੜਾ ਬਣਾਇਆ ਵਾ ਮੈਂ ਕਿਹਾ ਪੀ ਡਬਲ ਯੂ ਡੀ ਪੀ ਡਬਲ ਯੂ ਡੀ ਜਿੰਮੇਵਾਰ ਆ ਜਿਹਨਾਂ ਠੇਕੇਦਾਰ ਨੇ ਬਣਾਇਆ ਵਾ ਉਹ ਜਿੰਮੇਵਾਰ ਆ ਸੈਂਟਰ ਦੇ ਵਿੱਚੋਂ ਕੰਬਦਾ ਪੈ ਪੁਲ ਜੇ ਫੇਰ ਗੱਡੀ ਜਾਂ ਇਹ ਪੁਲ ਜਿਹੜੇ ਰੁੜ ਗਿਆ ਤੇ ਫਿਰ ਦੁਬਾਰਾ ਸਰਪੰਚ ਸਾਹਿਬ ਨੇ ਉੱਪਰ ਐਸਡੀਓ ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਕਿਹਾ ਵਾ ਫਿਰ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਜੀਐਸਪੀ ਲੈ ਕੇ ਕੋਲੋਂ ਖਰਚਾ ਕੀਤਾ ਸਰਪੰਚ ਸਾਹਿਬ ਨੇ ਸਾਰਾ ਸਰਪੰਚ ਸਾਹਿਬ ਨੇ ਸਾਰਾ ਖਰਚਾ ਕੋਲੋਂ ਕੀਤਾ ਵਾ ਬਹੁਤ ਵਧੀਆ ਬੰਦੇ ਸਰਪੰਚ ਸਾਹਿਬ ਦੇ ਮੈਂ ਕਿਹਾ ਕੋਈ ਬੰਦਾ ਨਹੀਂ ਆਇਆ ਸਰਪੰਚ ਸਾਹਿਬ ਬਹੁਤ ਹੀ ਨਾਈਸ ਆ ਸਰੇ ਮੁਸ਼ਕਲੇ ਆਈ ਹੈ ਵੀ ਸਾਡੇ ਇੱਕ ਨਵਾਂ ਰੋਡ ਜਿਹੜਾ ਕੰਕਰੀਟ ਦਾ ਬਣਿਆ ਪਿਆ ਹੈ ਇੱਕ ਸਾਲ ਤੋਂ ਲਗਭਗ ਚਾਲੂ ਕਰਤਾ ਰੈਨਿੰਗ ਚ ਹੀ ਪਰ ਇਹ ਬ੍ਰਿਜ 'ਚ ਕੁਝ ਪ੍ਰੋਬਲਮ ਆਹੀ ਬ੍ਰਿਜ 'ਚ ਕੀ ਕੀਤਾ ਵੀ 1 ਮਹੀਨਾ ਜਦੋਂ ਇਹ ਇਹਦੀ ਓਪਨਿੰਗ ਕੀਤੀ ਹੈ 1 ਮਹੀਨੇ ਬਾਅਦ ਇਹਨਾਂ ਬੰਦ ਕਰਤਾ ਇਹਦੇ ਵਿੱਚ ਕੁਝ ਕਰੈਕ ਆ ਗਈ ਸੀ ਕਰੈਕ ਆਉਣ ਤੋਂ ਬਾਅਦ ਇਹ ਇਹਦੀ ਕਰੈਕ ਜਿਹੜੀ ਉਹਨੂੰ ਮੇਨਟੇਨੈਂਸ ਕਰਨ ਤੋਂ ਬਾਅਦ ਇਹ ਬ੍ਰਿਜ ਲਗਭਗ 6 ਮਹੀਨੇ ਹੋ ਗਏ ਮੇਨਟੇਨੈਂਸ ਕੀਤੇ ਨੂੰ ਬ੍ਰਿਜ ਨੂੰ ਬੰਦ ਰੱਖਿਆ ਗਿਆ ਸੀ ਵਾਰ-ਵਾਰ ਆਪਾਂ ਐਸਡੀਓ ਪੀਡਬਲੂਡੀ ਰਗਵ ਖਜੂਰੀਆ ਨਾਲ ਜਦੋਂ ਟਾਈ ਅਪ ਕਰਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਨੇ ਆ ਪਰ ਉਹ ਇਸ ਤੇ ਕੋਈ ਵੀ ਬਿਲਕੁਲ ਗੌਰ ਨਹੀਂ ਕਰਦੇ ਇਹ ਜਿਹੜੀ ਹੈਵੀ ਟ੍ਰਾਫਿਕ ਹੀ ਪੁਰਾਣੇ ਬ੍ਰਿਜ ਤੋਂ ਚੱਲ ਰਹੀ ਸੀ ਜਿਸ ਕਾਰਨ ਇਹ ਜਿਹੜਾ ਬ੍ਰਿਜ ਪੁਰਾਣਾ ਹੋ ਚੁੱਕਿਆ ਸੀ ਤੇ ਮਨਿਆਦਪੁਰੀ ਹੋ ਚੁੱਕੀ ਸੀ ਇਥੋਂ ਹੈਵੀ ਟ੍ਰਾਫਿਕ ਕਾਰਨ ਸਾਈਡ ਜਿਹੜੀ ਇਹ ਜਿਹੜੀ ਇਹ ਜਿਹੜੀ ਅਪਰੋ ਸਾਈਡਾਂ ਜਿਹੜੀਆਂ ਹੁੰਦੀਆਂ ਅਪਰੋਚਾ ਵੱਧੀਆਂ ਹੁੰਦੀਆਂ ਇਹ ਜਿਹੜੀ بارش ਕਾਰਨ ਜਿਹੜੀ ਜਿਹੜੀ ਇੱਥੋਂ ਰੋਡ ਪਿਆ ਸੀ ਇਹ ਆਸ-ਆਸਾ ਪਾਣੀ ਜਿਆਦਾ ਹੋਣ ਕਰਕੇ ਬਰਸਾਤੀs ਇੰਨਾ ਕਰਕੇ ਪਾਣੀ ਜਿਆਦਾ ਹੋਣ ਕਰਕੇ ਜਿਹੜੀ ਖਾਰ ਲੱਗੀ ਸੀ ਇੱਥੋਂ ਕੱਲ ਕਾਫੀ ਨੁਕਸਾਨ ਹੋ ਸਕਦਾ ਹੈ ਜੇਕਰ ਆਪਾਂ ਇਹ ਨਵੇਂ ਬ੍ਰਿਜ ਨੂੰ ਚਾਲੂ ਨਾ ਕਰਾਉਂਦੇ ਆਪਾਂ ਚਾਲੂ ਕੀਤਾ ਜੀ ਇਹ ਸਰ ਅਸੀਂ ਆਪ ਸ਼ਾਮ ਨੂੰ 6 ਵਜੇ ਲਾਸਟ ਜਦੋਂ ਇਹਨਾਂ ਦਾ ਵੇਟ ਕਰਦੇ ਰਹੇ ਕੋਈ ਵੀ ਮਹਿਕਮਾ ਵੱਲੋਂ ਉਹਨਾਂ ਵੱਲੋਂ ਪੀ ਡਬਲਯੂ ਡੀ ਵੱਲੋਂ ਨਹੀਂ ਆਇਆ ਫਿਰ ਆਪਾਂ ਜੀਐਸਪੀ ਖੁਦ ਮਗਾ ਕੇ ਮੈਸਡੀਓ ਸਾਹਿਬ ਨੂੰ ਕਹਿਤਾ ਤੇ ਅਸੀਂ ਆ ਹੁਣ ਖੁਦ ਚਾਲੂ ਕਰ ਲੱਗੇ ਆ ਫਿਰ ਕੱਲ ਨੂੰ ਕਹੋ ਨਾ ਕੋਈ ਇਰਤੇ ਤੁਹਾਡੇ ਤੋਂ ਐਕਸ਼ਨ ਆਣਾ ਪਰ ਇੱਥੇ ਹਾਸਾ ਹੋਣ ਦਾ ਖਤਰਾ ਹੈ ਇੱਥੋਂ ਕਿਉਂਕਿ ਜਦੋਂ ਹੈਵੀ ਲੋਡ ਗੱਡੀਆਂ ਜਾਂਦੀਆਂ ਇਹ ਕਿਤੇ ਵੀ ਗੱਡੀ ਵੀ ਥੱਲੇ ਵਿੱਚ ਡਿੱਗ ਸਕਦੀ ਸੀ ਇਹ ਦੇ ਕਰਕੇ ਕਿਉਂ ਨਹੀਂ ਬੋਲਦੇ ਵੀ ਵੱਡਾ ਬੋਲ ਇਹ ਸਾਰੇ ਕਾਰਨ ਤੇ ਹੁਣ ਮਹਿਕਮੇ ਨੂੰ ਪਤਾ ਹੈ ਹੋਇਆ ਸਾਨੂੰ ਕਾਰਨ ਕਿ ਵੀ ਸਾਡੇ ਨੂੰ ਤੇ ਇੰਨਾ ਮੁਸ਼ਕਲ ਹੋ ਗਈ ਸੀ ਕਿ ਸਾਡੂ ਇੰਨਾ ਇੱਥੋਂ ਗੱਡੀਆਂ ਹਜ਼ਾਰਾਂ ਗੱਡੀਆਂ ਰੋਜ਼ ਕੰਕਰੀਟ ਦੀਆਂ ਜਾਂਦੀਆਂ ਜੜੀਆਂ ਇੱਥੋਂ ਕ੍ਰੈਸ਼ਰ ਤੇ ਜਾਂਦੀਆਂ ਇੰਨੀਆਂ ਗੱਡੀਆਂ ਇੰਨੇ ਟਰੈਫਿਕ ਆ ਪਰ ਇਹ ਛੋਟੇ ਬ੍ਰਿਜ ਹੋਣ ਕਰਕੇ ਇੱਥੇ ਵੇਟ ਵੀ ਕਰਨਾ ਪੈਂਦਾ ਅੱਧਾ-ਅੱਧਾ ਘੰਟਾ ਜਦੋਂ ਟਰੈਫਿਕ ਹੋ ਜਾਂਦੀ ਹੈ ਸਾ ਬਿਲਕੁਲ ਸਰ ਇਹ ਨੁਕਸਾਨ ਉਹਨਾਂ ਕਾਰਨ ਹੀ ਹੋਇਆ ਜੇਕਰ ਇਹ ਬ੍ਰਿਜ ਦੇ ਹੈ ਨਾ ਇੰਨਾ ਲੋਡ ਜਾਂਦਾ ਤੇ ਇਹ ਨੁਕਸਾਨ ਕਿਉਂ ਨਹੀਂ ਐਪਲਾਈ ਚੱਲਨ ਨਾਲ ਥੋੜਾ ਜਹਾਡੇ ਨਹਰੀ 1 ਲੱਖ ਬੁਰਜੀ ਤੇ ਲੈਫਟ ਸਾਈਡ ਤੇ ਘਾਰਾ ਜਾ ਪਿਆ ਉਹ ਮਹਿਕਮੇ ਨੂੰ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਆਪਾਂ ਠੇਕੇਦਾਰ ਨੂੰ ਲੋਡ ਕਰਤਾ ਕੰਮ ਤੇ ਠੇਕੇਦਾਰ ਨੇ ਮਾਲ ਇੱਥੇ ਸਾਈਡ ਤੇ ਪੱਥਰ ਆ ਗਿਆ ਵਾ ਇੱਥੇ ਵਾਇਰ ਕਰੇਟ ਲਾ ਕੇ ਉਹਨੂੰ ਆਪਾਂ ਸ਼ਾਮ ਤੱਕ ਪਲੱਗ ਕਰ ਦਾਂਗੇ ਤੇ ਬਾਕੀ ਕੋਈ ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੋ ਵੀ ਤੁਸੀਂ ਵੇਖ ਰਹੇ ਹੋ ਸਾਰਾ ਮਹਿਕਮੇ ਨੇ ਆਪਣਾ ਜਦੋਂ ਹੀ ਪਤਾ ਲੱਗਾ ਉਦੋਂ ਹੀ ਇੱਥੇ ਆ ਗਏ ਆ ਤੇ ਕੰਮ ਠੇਕੇਦਾਰ ਨੇ ਸਟਾਰਟ ਕਰਤਾ ਵਾ ਵਿਦਨ ਸ਼ਾਮ ਤੱਕ ਆਪਾਂ ਅੱਧਾ ਪੂਰਾ ਕਰ ਦਾਂਗੇ ਬਾਕੀ 2-3 ਦਿਨਾਂ ਚ ਸਾਰਾ ਕੰਪਲੀਟ ਕਰਕੇ ਪਹਿਲੇ ਵਾਂਗੂ ਕਰ ਦਾਂਗੇ ਟੁੱਟਾਂ ਦੇ ਕਿਉਂ ਆ ਪਹਿਲਾਂ ਕਿਉਂ ਨਹੀਂ ਮਹਿਕਮਾ ਆਇਆ ਨਹੀਂ ਪਹਿਲਾਂ ਤਾਂ ਕੋਈ ਡਰ ਨਹੀਂ ਹੈ ਬਰਸਾਤੀ ਸੀਜ਼ਨ ਫੁੱਲ ਸਪਲਾਈ ਚੱਲਦਾ ਨਾ ਟੁੱਟਣ ਦਾ ਪਤਾ ਨਹੀਂ ਹੁੰਦਾ ਇਹ ਜਿਹੜੀ ਪਟੜੀ ਹੈ ਕੱਚੀ ਹੁੰਦੀ ਹੈ ਇਸ ਕਰਕੇ ਥੋੜੀ ਰੋਜ਼ਨ ਹੋ ਗਈ ਹੈ ਬਾਕੀ ਖਤਰੇ ਵਾਲੀ ਕੋਈ ਗੱਲ ਨਹੀਂ ਐਨਐਸਐਲ ਲੈਵਲ ਕਾਫੀ ਹੈ ਹੀ ਆ ਸਟੈਗ ਦੇ ਇੱਕ ਲੱਗੇ ਆ ਪੱਥਰ ਦੇ ਕ੍ਰੇਟ ਵਾਇਰ ਨਾਲ ਉਹ ਲਾ ਕੇ ਬੋਲਡਰ ਦੇ ਆਪਾਂ ਕ੍ਰੇਟ ਪੁੱਲ ਪਹਿਲਾਂ ਵੀ ਮਾੜਾ ਜਿਹਾ ਟੁੱਟ ਆਵਾਜ਼ ਨੰਗਦੀ ਸੀ ਦੂਜਾ ਪੁੱਲ ਚੱਲੂ ਨਹੀਂ ਕੀਤਾ ਦੂਸਰਾ ਪੁੱਲ B&R ਵਾਲੇ ਵੇਖਣਗੇ ਉਹ ਕਿਉਂ ਨਹੀਂ ਉਹਨਾਂ ਨੇ ਸਟਾਰਟ ਕੀਤਾ ਫਿਲਹਾਲ ਦੋ ਤਿੰਨ ਦਿਨਾਂ ਦਾ ਉਹ ਸਟਾਰਟ ਆ ਕੱਲ ਤੋਂ ਉਹਨਾਂ ਨੇ ਮੇਰੇ ਖਿਲ ਸਟਾਰਟ ਕਰਤਾ ਉਹ ਉਹਨਾਂ ਨੂੰ ਐਂਡ ਤੇ ਆ ਪਾਣੀ ਦੀ ਸਪਲਾਈ ਜਿਹੜੀ ਥੋੜੀ ਜੀ ਘਟ ਕਰਾਈ ਆ ਪਿੱਛੋਂ ਜਦੋਂ ਕੰਮ ਆਪਾਂ ਪਾਣੀ ਦੇ ਲੈਵਲ ਤੱਕ ਆ ਜਾਾਂਗੇ ਫਿਰ ਪੂਰੀ ਫੁੱਲ ਸਪਲਾਈ ਕਰ ਦਿੱਤੀ ਜਾਏਗੀ ਟ੍ਰੈਫਿਕ ਹੀ ਚੱਲ ਰਹੀ ਆ B&R ਦੇ ਬ੍ਰਿਜ ਤੋਂ ਇੱਥੋਂ ਕੋਈ ਪ੍ਰੋਬਲਮ ਨਹੀਂ ਹੈ ਬਾਕੀ ਜਿਹੜਾ ਪੁਲ ਹੈਗਾ 1965 ਦਾ ਬਣੇ ਦਾ ਉਹ ਜਿਹੜਾ ਉਹ ਜਿਹੜਾ ਪੀਡਾ ਡਿਪਾਰਟਮੈਂਟ ਖਲਾਇਆ ਜਾਂ ਤੁਸੀਂ ਖਲਾਇਆ ਆਪਣੇ ਵਿੱਚ ਉਹ ਵੀ ਐਨਡੀਆਰ ਨੇ ਖਲਾਇਆ ਵਾ ਉਹ ਐਸਟੀ ਨਹੀਂ ਖਲਾਇਆ ਐਸਟੀ ਆਪਣਾ ਬੋਲੋ ਆਪਣਾ ਪ੍ਰੋਗਰੈਸ ਮੇਅਰਲੀ ਬੰਦ ਕਰਤਾ ਇਹ ਪ੍ਰੋਬਲਮਾਂ ਕਰਕੇ ਖਲਾਇਆ ਪਈ ਉਹ ਬੋਲ ਹਾਂ ਹਾਂ ਇਹ ਪ੍ਰੋਬਲਮ ਕਰਕੇ ਉਹਨਾਂ ਨੇ ਖੋਲਤਾ ਇਹ ਦੂਈ ਚਮਚ ਕਰਾਈ ਪੁਲ ਖੁੱਲੇ ਜਾਵੇ ਹਾਂ ਉਹਨਾਂ ਨੇ ਅੱਗੇ ਬੈਰੀਕੇਡਸ ਲਾਏ ਦੇ ਸੀ ਉਹ ਖਲਾਹਤੇ ਉਹਨਾਂ ਨੂੰ ਕਹਿ ਕੇ ਉਹਨਾਂ ਨੇ ਖਲਾਹਤੇ ਬੈਰੀਕੇਡ ਮਤਲਬ ਉਹ ਡਿਪਾਰਟਮੈਂਟ ਲੋ ਅੰਗੈਲੀ ਵਤੀ ਕਿ ਇਹਨੇ ਬੈਰੀਕੇਡ ਲਾਛਲੇ ਵੀ ਆ ਇਹ ਕਿਉਂਕਿ ਆਪਾਂ ਆਪਣੀ ਨਹਿਰ ਦਾ ਵੇਖਣਾ ਵਾ ਉਹ ਬੀਐਨਡੀਆਰ ਵਾਲੇ